ਤੇ ਉੱਥੇ ਫੈਕਟਰੀਆਂ ਨਹੀਂ ਲਾਉਣੀਆਂ ਚਾਹੀਦੀਆਂ। ਉੱਥੇ ਜਾ ਕੇ ਵੇਖੋ, ਆਪਣੇ ਮੁਲਕ ਦੇ ਲੇਬਰ ਨੂੰ ਤਬਾਹ ਕਰ ਦਿੱਤਾ ਇਹਨਾਂ ਇਹਨਾਂ ਕੈਪੀਟਲਿਸਟਾਂ ਨੇ।
ਜੀ। ਜੀ ਜੀ ਜੀ।
ਔਰ ਇਹ ਮੈਨੂੰ ਲੱਗਦਾ ਵਾ ਵੀ ਐਤ ਵਾਰੀ ਕੈਨੇਡਾ ਦੀ ਸਭ ਤੋਂ ਵੱਡੀ ਲੀਡ ਤੇ ਜਿੱਤੇਗੀ।
ਜੀ। ਜੀ।
ਵੇਖੋ, ਜਦੋਂ ਸਰਮਾਇਆ ਇੱਕ ਬੰਦੇ ਕੋਲ ਇਕੱਠਾ ਹੋ ਜਾਣਾ, ਜਦੋਂ ਇਹ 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 ਤੜੇ ਹੀ ਖਰਾ ਸਾਡਾ, ਉਹ ਬੜਾ ਚਲਾਕ ਬੰਦਾ ਵਾ ਉਹ ਤੇ ਤੁਹਾਨੂੰ ਪਤਾ ਸਾਡਾ ਇੰਡੀਆ ਦਾ ਕੁਝ ਹਿੱਸਾ ਉਹਨੇ ਕਬਜ਼ੇ 'ਚ ਕੀਤਾ, ਦੇ ਨਹੀਂ ਰਿਹਾ।
ਹੂੰ ਹੂੰ। ਜੀ। ਸਤਿ ਸ਼੍ਰੀ ਅਕਾਲ ਜੀ, ਮੈਂ T V N R I ਤੋਂ ਗੁਰਮੀਤ ਸਿੰਘ ਤੇ ਮੇਰੇ ਨਾਲ ਜੁੜ ਚੁੱਕੇ ਨੇ ਪ੍ਰਿੰਸੀਪਲ ਗੁਰਦੀਪ ਸਿੰਘ ਰੰਧਾਵਾ ਜੀ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਗੁਰਦੀਪ ਸਿੰਘ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਗੁਰਮੀਤ ਸਿੰਘ ਜੀ, ਮੈਂ ਅੰਮ੍ਰਿਤਸਰ ਤੋਂ ਹਾਂ ਔਰ ਅੱਜ ਤੱਕ ਮੇਰੀ ਬਹੱਤਰ, ਤਿਹੱਤਰ ਈਅਰ ਓਲਡ ਹੋ ਚੁੱਕਾ ਵਾਂ ਤੇ ਮੈਂ ਪੰਦਰਾਂ ਦੋ ਹਜ਼ਾਰ ਤੇਰਾਂ ਤੋਂ ਇੱਥੇ ਆ, ਲੇਕਿਨ ਬਹੁਤ ਕੁਝ ਸਿੱਖਿਆ।
ਠੀਕ ਹੈ ਜੀ। ਜੀ। ਜੀ।
ਪਹਿਲਾਂ ਮੈਂ ਬੀਐਸਸੀ ਬੀਐਡ ਸਾਂ, ਫਿਰ ਐਮਏ ਪੰਜਾਬੀ ਦੀ ਕੀਤੀ, ਫਿਰ ਪੱਤਰਕਾਰੀ ਦੀ post graduate diploma journalism mass communication ਕੀਤਾ ਦੋ ਹਜ਼ਾਰ 'ਚ।
ਜੀ।
ਫਿਰ ਮੈਂ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਦੇਸ਼ ਸੇਵਕ ਅਖਬਾਰ ਦਾ ਪੱਤਰਕਾਰ ਰਿਹਾ, ਜਿਹੜੀ ਕਿ ਚੰਡੀਗੜ੍ਹ ਤੋਂ ਛਪਦੀ ਹੈ ਕਮਿਊਨਿਸਟਾਂ ਦੀ, ਕਾਮਰੇਡਾਂ ਦੀ।
ਵਾਹ ਜੀ। ਜੀ।
ਔਰ ਉਸ ਤੋਂ ਬਾਅਦ ਕੈਨੇਡਾ ਆ ਗਿਆ ਮੈਂ ਤੇਰਾਂ 'ਚ, ਤੇ ਤੇਰਾਂ 'ਚ ਆਣ ਕੇ ਮੈਂ ਹਮਦਰਦ ਅਖਬਾਰ ਨੂੰ ਜੁਆਇਨ ਕੀਤਾ ਤੇ ਇੱਥੇ ਮੈਂ ਦੋ ਸਾਲ ਪੱਤਰਕਾਰੀ ਕੀਤੀ ਇੱਥੇ ਚੰਗੀ ਰਟ ਕੇ।
ਜੀ। ਜੀ।
ਮੈਨੂੰ ਇਹਨਾਂ ਨੇ ਸੋਸ਼ਲ ਜਿਹੜੇ ਸੀ, ਜਿੰਨੇ ਵੀ ਸੋਸ਼ਲ ਕੰਮ ਹੁੰਦੇ ਸੀਗੇ ਜਾਂ ਸੋਸ਼ਲ ਫੰਕਸ਼ਨ ਹੁੰਦੇ ਸੀ, ਉਹਨਾਂ ਲਈ ਚੁਣਿਆ ਸੀਗਾ।
ਜੀ।
ਔਰ ਮੈਂ ਬਾਅਦ 'ਚ ਮਤਲਬ ਕਾਫੀ ਇੱਥੇ ਬਹਿ ਕੇ ਦੋ ਕਿਤਾਬਾਂ ਵੀ ਲਿਖੀਆਂ, ਜਿਨ੍ਹਾਂ ਦਾ ਨਾਂ ਜਿਹੜਾ ਇੱਕ ਤਾਂ ਬੜੀ ਇੰਪੋਰਟੈਂਟ ਬੁੱਕ ਆ ਜਿਹੜੀ ਇੱਥੋਂ ਦੀ ਇੱਥੋਂ ਦੇ ਬਾਰੇ ਲਿਖੀ ਆ ਉਹ ਉਹ ਮਹਿਕ ਫੁਲਵਾੜੀ ਦੀ, ਔਰ ਦੂਸਰੀ ਬੁੱਕ ਆ ਸੋਨੇ ਦੀ ਚਿੜੀ ਵਕਤ।
ਜੀ। ਜੀ। ਜੀ।
ਇਹ ਦੋਨੋਂ ਕਿਤਾਬਾਂ ਜਿਹੜੀਆਂ ਕਿ ਨਹੀਂ ਮੈਂ ਮਾਲਟਨ ਲਾਇਬ੍ਰੇਰੀ ਵਿੱਚ ਬਹਿ ਕੇ ਲਿਖੀਆਂ ਤੇ ਇਹ ਪ੍ਰਿੰਟ ਹੋ ਚੁੱਕੀਆਂ ਨੇ ਉਦੋਂ ਦੀਆਂ ਹੀ।
ਵਾਹ
ਇਹ ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਛਪਾਈਆਂ ਸੀਗੀਆਂ ਤੇ ਅੱਜ ਕੱਲ੍ਹ ਇਹਦੀ ਚੌਥੀ ਪੰਜਵੀਂ ਐਡੀਸ਼ਨ ਛਾਪੀ ਜਾ ਚੁੱਕੀ ਆ।
ਵਾਹ ਜੀ।
ਇਸ ਕਰਕੇ ਮੈਂ ਦੇਖੋ ਜੇ ਇਸ ਇਸ ਜਿਹੜੇ ਸੰਸਥਾ ਨਾਲ ਜੁੜਨ ਦਾ ਕਾਰਨ ਵੀ ਤੁਹਾਨੂੰ ਦੱਸ ਦਿਆਂ। ਇਸ ਸੰਸਥਾ ਨਾਲ ਜੁੜਿਆ ਮੈਂ, N R I T V ਉਦੋਂ ਹੁੰਦਾ ਹੀ ਨਹੀਂ ਸੀਗਾ, ਪਹਿਲਾਂ ਮੈਰਿਜ ਬਿਊਰੋ ਦੀ ਮੈਰਿਜ ਬਿਊਰੋ ਨਾਲ ਜੁੜਿਆ ਸੀ ਤੇ ਇਹ ਫਿਰ ਮੁੜ ਕੇ N R I T V ਬਣ ਗਿਆ ਔਰ ਨਾਲ ਹੀ ਮੈਰਿਜ ਬਿਊਰੋ ਚੱਲਣ ਡਈ ਆ ਤੇ ਇਹਨਾਂ ਨਾਲ ਮੇਰਾ ਸਾਥ ਹੋ ਗਿਆ ਤੇ ਮੈਂ ਸਦਾ ਲਈ ਇਹਨਾਂ ਦਾ ਸਾਥ ਦਿੰਦਾ ਰਿਹਾ, ਹੁਣ ਵੀ ਦਿੰਦਾ ਰਹਾਂਗਾ।
ਜੀ। ਜੀ। ਜੀ।
ਇਹ ਮੇਰੀ ਇੰਟਰੋਡਕਸ਼ਨ ਹੈ। ਹਾਂਜੀ,
ਜੀ, ਸ਼ੁਕਰੀਆ ਸਰ। ਮੇਰੇ ਨਾਲ ਮੇਰਾ ਇੱਕ ਪਹਿਲਾ ਸਵਾਲ ਹੈ ਤੁਹਾਡੇ ਨਾਲ, ਤੁਹਾਡੀ ਰੂਬੀ ਸਹੋਤਾ ਜੀ ਨਾਲ ਕਿੱਦਾਂ ਤੇ ਕਿਵੇਂ ਮੁਲਾਕਾਤ ਹੋਈ?
ਵੇਖੋ, ਸਮੱਸਿਆ ਹੀ ਬੰਦੇ ਨੂੰ ਇੰਟਰੋਡਕਸ਼ਨ ਕਰਾਉਂਦੀ ਆ।
ਜੀ।
ਸਮੱਸਿਆ ਮੇਰੀ ਇਹ ਸੀਗੀ ਕਿ ਮੈਨੂੰ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੇਰੀ ਚਿੱਠੀ ਇਸ਼ੂ ਹੋਈ ਕਿਤੇ ਉੱਥੋਂ ਤੇ ਮੈਨੂੰ ਮਾੜਾ ਮੋਟਾ ਜਿਹਾ ਪਤਾ ਲੱਗ ਗਿਆ ਵੀ ਚਿੱਠੀ ਇਸ਼ੂ ਹੋ ਗਈ ਹੈ ਪੀ ਆਰ ਦੀ।
ਜੀ।
ਮੈਂ ਪਹਿਲਾਂ ਟੀ ਆਰ ਤੇ ਰਿਹਾ ਵਾਂ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਤੇ ਦੋ ਹਜ਼ਾਰ ਅਠਾਰਾਂ ਤੱਕ ਮੈਂ ਟੀ ਆਰ ਟੈਂਪਰੇਰੀ ਰੈਜ਼ੀਡੈਂਸ ਦਿੱਤਾ ਸੀ ਸਰਕਾਰ ਨੇ, ਕੈਨੇਡਾ ਸਰਕਾਰ ਨੇ।
ਜੀ। ਜੀ।
ਇੱਥੋਂ ਇਹ ਚੰਗਾ ਜ਼ਰੂਰ ਹੋਇਆ ਕਿ ਮੈਨੂੰ ਮਤਲਬ ਜਾਣਾ ਨਹੀਂ ਪਿਆ ਵਾਪਸ ਤੇ ਮੈਂ ਆਇਆ ਵਿਜ਼ਟਰ ਹਾਂ, ਲੇਕਿਨ ਇਹਨਾਂ ਨੇ ਟੀ ਆਰ ਦੇ ਕੇ ਮੈਨੂੰ ਟੈਂਪਰੇਰੀ ਰੈਜ਼ੀਡੈਂਸ ਦੇ ਦਿੱਤਾ। ਔਰ ਉਦੋਂ ਫਿਰ ਚਿੱਠੀ ਆਈ ਨਾ, ਪਤਾ ਲੱਗਾ ਵੀ ਚਿੱਠੀ ਇਸ਼ੂ ਹੋਣੀ ਆ, ਤੇ ਕਿਸੇ ਨੇ ਕਿਹਾ ਮੈਨੂੰ ਵੀ ਇੱਥੇ ਐਮ ਪੀ ਆ ਨਵੀਂ ਬਣੀ ਜਿਹੜੀ ਰੂਬੀ ਸਹੋਤਾ, ਤੇ ਉਹਦੇ ਦਫ਼ਤਰ ਜਾਓ, ਸੰਨੀ ਮਿਡੋ ਪੰਜਾਹ ਦੇ ਵਿੱਚ ਜਾਓ।
ਜੀ। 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 ਜੀ।
ਤੇ ਨਾਲ ਮੈਂ ਆਪਣੀ ਲੜਕੀ ਕੀਰਤੀ ਨੂੰ ਲੈ ਗਿਆ, ਡਾਕਟਰ ਆ ਉਹ ਫਿਜ਼ੀਓਥੈਰੇਪੀ ਦੀ, ਤੇ ਉਹਨੂੰ ਲੈ ਗਿਆ ਨਾਲ, ਤੇ ਨਾਲ ਮੈਂ ਆਪ ਚੱਲ ਗਿਆ। ਤੇ ਜਾ ਕੇ ਇਹਨੇ welcome ਕੀਤਾ ਸਾਨੂੰ, ਬੜਾ ਅੱਛੀ ਤਰ੍ਹਾਂ ਮਿਲਿਆ, ਤੇ ਮੈਂ ਬੜਾ ਖੁਸ਼ ਹੋਇਆ ਵੀ ਕੁਝ ਨਾ ਕੁਝ ਹੋ ਜਾਊਗਾ ਇੱਥੇ ਮਸਲਾ ਹੱਲ।
ਜੀ। ਜੀ।
ਇਹਨਾਂ ਨੇ ਫਿਰ ਸਾਡੇ ਹੁੰਦਿਆਂ ਹੀ ਟੈਲੀਫੋਨ ਕਰਕੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਤੇ ਉਹ ਚਿੱਠੀ ਇਸ਼ੂ ਕਰਾਤੀ, ਤੇ ਅਗਲੇ ਦੋ ਦੋ ਦਿਨਾਂ ਦੇ ਵਿੱਚ ਫਿਰ ਚਿੱਠੀ ਘਰ ਆ ਗਈ ਤੇ ਮੈਨੂੰ ਪੀ ਆਰ ਮਿਲ ਗਈ। ਆਪਾਂ ਅਪਲਾਈ ਕਰਤਾ ਤੇ ਮੁੜ ਕੇ ਪੀ ਆਰ ਪੂਰੇ ਹੋ ਗਏ, ਪੱਕੇ ਹੋ ਗਏ ਇੱਥੇ। ਇਹ ਇਹਨਾਂ ਦੀ ਬਦੌਲਤ ਮੈਂ ਇੱਥੇ ਆ, ਸਿੱਧੀ ਗੱਲ ਆ, ਨਹੀਂ ਤੇ ਮੈਨੂੰ ਵਾਪਸ ਜਾਣਾ ਪੈਣਾ ਸੀਗਾ।
ਜੀ।
ਹਾਂਜੀ।
ਗੁਰਦੀਪ ਸਿੰਘ ਜੀ, ਤੁਹਾਡਾ ਲਿਬਰਲ ਸਰਕਾਰ ਬਾਰੇ ਕੀ ਤੁਹਾਡਾ ਵਿਊ ਪੁਆਇੰਟ ਹੈ?
ਜਿਹੜੀ ਲਿਬਰਲ ਸਰਕਾਰ ਆ ਨਾ, ਇਹ ਵੇਖੋ ਪੈਰੀ ਟਰੂਡੋ ਤੋਂ ਸ਼ੁਰੂ ਹੋਇਆ ਕੰਮ।
ਜੀ।
ਪੈਰੀ ਟਰੂਡੋ ਜਿਹੜਾ ਸੀਗਾ, ਇਹ ਜਸਟਨ ਟਰੂਡੋ ਦਾ ਫਾਦਰ ਸੀਗਾ।
ਜੀ।
ਜਿਹੜਾ ਪੈਰੀ ਟਰੂਡੋ ਸੀਗਾ, ਉਹਨੇ ਚੁਰਾਸੀ ਦੇ ਗੇੜ ਦੇ ਵਿੱਚ ਇੰਡੀਆ ਦੇ ਵਿੱਚ ਜਿਹੜੇ ਵੀ ਸ਼ਰਨਾਰਥੀ ਸੀਗੇ, ਜਿਹੜੇ ਵੀ ਲੋਕ ਹਾਰਡਨ ਹਾਰਟਡ ਸੀਗੇ, ਕਾਂਗਰਸ ਦੀ ਸਰਕਾਰ ਸੀ, ਉਹਨਾਂ ਨੇ ਬੜੇ ਤੁੰਨ ਤੁੰਨ ਕੇ ਮਾਰੇ ਸੀਗੇ, ਬੜੇ ਚੁਣ ਚੁਣ ਕੇ ਮਾਰੇ ਸੀਗੇ। ਉਹਨਾਂ ਨੇ ਉੱਥੋਂ ਕਿਸੇ ਤਰੀਕੇ ਨਾਲ ਹੀ ਆਰਡਰ ਕਰਕੇ ਤੇ ਸਾਰਿਆਂ ਨੂੰ ਇੱਥੇ ਮੰਗਾ ਲਿਆ, ਤੇ ਬਹੁਤ ਵੱਡੀ ਬਿਪਤਾ ਜਿਹੜੀ ਹੈ ਲੋਕਾਂ ਦੀ, ਪੰਜਾਬ ਦਿਆਂ ਦੀ ਟਲੀ ਆ, ਜਿਹੜੇ ਜਿਹਦੇ ਕਰਕੇ ਹੁਣ ਬਰੈਂਪਟਨ ਜਿਹੜਾ ਕਿ ਨਹੀਂ ਪੰਜਾਬ ਦਾ, ਪੰਜਾਬ ਹੀ ਨਹੀਂ, ਇਹ ਅੰਮ੍ਰਿਤਸਰ ਕਹਿ ਲਓ ਜਾਂ ਇਹਨੂੰ ਜਲੰਧਰ ਕਹਿ ਲਓ ਜਾਂ ਫਿਰੋਜ਼ਪੁਰ ਕਹਿ ਲਓ ਜਾਂ ਜਾਂ ਤੁਸੀਂ ਸੰਗਰੂਰ ਕਹਿ ਲਓ, ਇਹ ਐਸਾ ਹੀ ਸਿਟੀ ਆ ਜਿੱਥੇ ਪੰਜਾਬੀਆਂ ਦਾ ਹੋਲਡ ਆ।
ਜੀ।
ਤੇ ਪੰਜੇ ਅੱਗੇ ਪੰਜ ਸੀ, ਹੁਣ ਛੇ ਹੋ ਗਏ ਆ ਐਮਪੀ।
ਹਾਂਜੀ।
ਤੇ ਹੁਣ ਇਹ ਪੰਜੇ ਛੇਏ ਹੀ ਲੜਨ ਵਾਲੇ ਵੀ ਜਿਹੜੇ ਆਪੋਜੀਸ਼ਨ ਵੀ ਇਹਨਾਂ ਦੇ ਵਿੱਚ ਜਿਹੜੀ ਲੜਦੀ ਹੈ ਇਲੈਕਸ਼ਨ, ਉਹ ਵੀ ਪੰਜਾਬੀ, ਤੇ ਜਿਹੜੇ ਜਿੱਤਣ ਵਾਲੇ ਪੰਜਾਬੀ ਆ, ਤੇ ਪੰਜਾਬੀਆਂ ਦਾ ਹੋਲਡ ਆ ਤੇ ਮੈਂ ਵੇਖਿਆ ਹੈ, ਤੇ ਮੈਂ ਇਹਨਾਂ ਦੀ ਸਪੋਰਟ ਕਰਦਾ ਇਸ ਕਰਕੇ।
ਜੀ। ਜੀ। ਜੀ ਜੀ ਜੀ। ਜੀ। ਨਹੀਂ ਜੀ, ਬਹੁਤ ਵਧੀਆ ਜੀ।
ਹਾਂਜੀ।
ਮੇਰਾ ਤੀਜਾ ਸਵਾਲ ਹੈ ਜੀ ਤੁਹਾਡੇ ਨਾਲ ਕਿ ਰੂਬੀ ਸਹੋਤਾ ਦੋ ਹਜ਼ਾਰ ਪੰਦਰਾਂ ਤੋਂ ਅੱਜ ਤੱਕ ਦੀ ਸਫਲਤਾ ਦਾ ਕੀ ਕਾਰਨ ਹੈ?
ਸਫਲਤਾ ਦਾ ਕਾਰਨ ਹੈ ਇੱਕ ਤੇ ਪੜ੍ਹੀ ਲਿਖੀ, ਇੱਕ ਸੁਭਾਅ ਬੜਾ ਸੋਬਰ ਹੈ ਇਹਦਾ, ਇੱਕ ਹੱਸ ਕੇ ਇਹਨੇ ਹੱਸ ਕੇ ਗੱਲ ਕਰਨੀ, ਹੱਸ ਕੇ ਬੋਲਦੀ ਆ ਤੇ ਹੱਸ ਕੇ ਇਹਨੇ ਕੰਮ ਕਰ ਦੇਣੇ ਆ।
ਜੀ। ਜੀ।
ਮਤਲਬ ਜਿਹੜਾ ਇਹਦਾ ਬਿਹੇਵੀਅਰ ਹੈ ਨਾ, ਬਹੁਤ ਐਡਮਾਇਰੇਬਲ ਆ।
ਜੀ।
ਬਿਹੇਵੀਅਰ ਹਮੇਸ਼ਾ ਜ਼ਿੰਦਗੀ ਦੇ ਵਿੱਚ ਬੰਦੇ ਨੂੰ ਖਿੱਚਦਾ ਆਪਣੇ ਵੱਲ, ਔਰ ਇਹ ਇਹ ਬਿਹੇਵੀਅਰ ਕਰਕੇ ਵੀ ਆਪਾਂ ਖਿੱਚੇ ਗਏ ਆ ਤੇ ਆਪਾਂ ਹਮੇਸ਼ਾ ਲਈ ਇਹਦੇ ਹੋ ਗਏ ਆ।
ਜੀ ਜੀ।
ਇਹ ਕੋਈ ਗੱਲ ਨਹੀਂ ਹੈਗੀ ਕਿ ਲਿਬਰਲ ਸਰਕਾਰ ਆਵੇ ਜਾਂ ਨਾ ਆਵੇ, ਰੂਬੀ ਸਾਡੀ ਰਹੇਗੀ।
ਜੀ।
ਲੇਕਿਨ ਇਸ ਤਰ੍ਹਾਂ ਜ਼ਰੂਰ ਆ ਵੀ ਲਿਬਰਲ ਸਰਕਾਰ ਜਿਹੜੀ ਆਉਣ ਦਾ ਕਾਰਨ ਤੇ ਬਣਿਆ ਜਿਹੜਾ ਪੀਸੀ ਨੇ ਜਿਹੜੇ ਪੁੱਠੇ ਕੰਮ ਕੀਤੇ ਸੀ ਉਦੋਂ ਪੰਦਰਾਂ ਚ ਪੰਦਰਾਂ ਚ ਪਹਿਲਾਂ।
ਜੀ। ਜੀ ਜੀ। ਜੀ ਜੀ।
ਹੁਣ ਮੈਂ ਉਹ ਸਾਰੇ ਡਿਟੇਲ ਨਹੀਂ ਦੱਸਣ ਲੱਗਾ, ਮੈਂ I know every each and everything of that that party.
ਜੀ ਜੀ
ਲੇਕਿਨ ਮੈਂ ਚਾਹੁੰਦਾ ਵਾਂ ਵੀ ਇਹਨਾਂ ਨੇ ਇਹਨਾਂ ਨੇ ਗਾਂਹ ਜੋ ਕੀਤਾ ਨਾ, ਉਹ ਬੜਾ ਅੱਛਾ ਕੀਤਾ ਵਾ। ਜਿਹੜਾ ਕੋਈ ਗਲਤ ਗੁਲਤ ਕੀਤਾ ਵਾ, ਉਹਦੇ ਬਾਰੇ ਹਿੱਟ ਹਿੱਟ ਹੋਣਗੇ, ਲੇਕਿਨ ਆਸ ਆ ਵੀ ਇਹ ਸਫਲਤਾ ਪ੍ਰਾਪਤ ਜਿਹੜੀ ਕਿ ਨਹੀਂ ਕਰਨਗੇ ਲਿਬਰਲ ਵਾਲੇ। ਲੇਕਿਨ ਰੂਬੀ ਸਹੋਤਾ ਨੂੰ ਹਰਾਉਣ ਵਾਲਾ ਕੋਈ ਜੰਮਿਆ ਨਹੀਂ ਹੈਗਾ ਇੱਥੇ, ਕੋਈ ਇਹੋ ਜਿਹੀ ਗੱਲ ਨਹੀਂ, ਕਿਉਂਕਿ ਇਹਦੀ ਜਿਹੜੀ ਬੋਲਣੀ ਚਾਲਣੀ, ਬਿਹੇਵੀਅਰ ਇਹਦਾ, ਹਰ ਇੱਕ ਨਾਲ ਵਰਤਾਅ, ਵੱਡਿਆਂ ਨਾਲ, ਛੋਟਿਆਂ ਨਾਲ, ਹਰ ਇੱਕ ਨਾਲ, ਮਤਲਬ ਹਰ ਇੱਕ ਹਿੰਦੂ, ਸਿੱਖ, ਮੁਸਲਮ, ਈਸਾਈ, ਸਾਰਿਆਂ ਨਾਲ, ਸਾਰੀਆਂ ਜਾਤਾਂ ਨਾਲ, ਸਾਰੇ ਵਰਗਾਂ ਨਾਲ, ਸਾਰੇ ਵਰਕਰ ਨਾਲ, ਸਾਰਿਆਂ ਨਾਲ ਐਡਾ ਵਧੀਆ ਵਾ ਵੀ ਸਾਰੇ ਮੋਹਿਤ ਹੋ ਜਾਂਦੇ ਵੀ ਇਹਨੂੰ ਨਹੀਂ ਹਾਰਨ ਦੇਣਾ।
ਜੀ ਜੀ
ਔਰ ਇਹ ਮੈਨੂੰ ਲੱਗਦਾ ਵਾ ਵੀ ਐਤ ਵਾਰੀ ਕੈਨੇਡਾ ਦੀ ਸਭ ਤੋਂ ਵੱਡੀ ਲੀਡ ਤੇ ਜਿੱਤੇਗੀ।
ਜੀ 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 ਕਿਤੇ ਨਾ ਕਿਤੇ ਪੰਜਾਬੀਆਂ ਦੀ ਵੀ ਇਹਨਾਂ ਨਾਲ ਕਾਫੀ ਰਾਬ ਰਾਬਤਾ ਬਹੁਤ ਵਧੀਆ ਹੈ।
ਇਸ ਕਰਕੇ ਪੰਜਾਬੀ ਵੇਖੋ, ਪੰਜਾਬ ਪੰਜਾਬਣਿਆਂ ਤੇ ਪੰਜਾਬੀ ਨਾਲ ਹੋਣਾ ਹੀ ਆ, ਕਿਉਂਕਿ ਇਹ ਨਹੀਂ ਪੰਜਾਬੀ ਹੋਰ ਵੀ ਹੈਗੇ ਨੇ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪੰਜਾਬੀ ਹੋਰ ਵੀ ਹੈਗੇ ਨੇ ਜਿਹਨਾਂ ਨੂੰ ਡਿਸਕਾਰਡ ਕੀਤਾ ਪੰਜਾਬੀਆਂ ਨੇ।
ਹਾਂਜੀ ਜੀ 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 ਪਰ ਜੀ
ਪਲੀਜ਼, ਇਹ ਇਹ ਬੜੀ ਵੱਡੀ ਗੱਲ ਆ ਕਿ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉਹ ਸੀਪੀ 'ਚ ਵੀ ਹੈਗੇ ਸੀਗੇ ਔਰ ਉਹਨਾਂ ਡਿਸਕਾਰਡ ਕੀਤਾ, ਇਹਨਾਂ ਨੂੰ ਜਿਤਾਇਆ।
ਜੀ ਜੀ ਜੀ
ਉਹਦਾ ਕਾਰਨ ਇਹ ਸੀ ਵੀ ਉਹਨਾਂ ਦੀ ਨੀਤੀਆਂ ਨਹੀਂ ਚੰਗੀਆਂ। ਪੰਜਾਬੀ ਜ਼ਰੂਰੀ ਨਹੀਂ ਵੀ ਪੰਜਾਬੀਆਂ ਨੂੰ ਸਾਰੇ ਪੰਜਾਬੀ ਚੰਗੇ ਹੋਣ, ਲੇਕਿਨ ਇਹ ਪੰਜਾਬਣ ਚੰਗੀ ਆ, ਇਹ ਪੰਜਾਬਣ ਆ।
ਓ
ਔਰ ਸੋਨੀਆ ਵੀ ਚੰਗੀ ਆ, ਹੋਰ ਵੀ ਦੋ ਤਿੰਨ ਜਾਣੀਆਂ ਨੇ ਜਿਹੜੀਆਂ ਮਤਲਬ ਪਾਕਿਸਤਾਨ ਦੀਆਂ ਬੀਬੀਆਂ ਨੇ, ਉਹ ਵੀ ਬਹੁਤ ਅੱਛਾ ਕੰਮ ਕਰਦੀ ਰਹੀਆਂ। ਮੇਰਾ ਉਹਨਾਂ ਨਾਲ ਵਾਹ ਰਿਹਾ। ਇਹਨਾਂ ਇਹ ਤਿੰਨ ਚਾਰ ਹੈਗੇ ਸੀਗੇ ਐਮ ਪੀ ਜਿਹੜੇ ਇੱਥੋਂ ਆਪਣੇ ਬਰੈਂਪਟਨ ਦੇ, ਇਹਨਾਂ ਨੇ ਵੀ ਚੰਗੀ ਤਰ੍ਹਾਂ ਵਾਹ ਰਿਹਾ, ਲੇਕਿਨ ਇਹਨਾਂ ਨੇ ਕਦੀ ਨਾ ਨਹੀਂ ਕੀਤੀ।
ਜੀ ਹੂੰ
ਇੱਕ ਦੋ ਨੂੰ ਛੱਡ ਕੇ ਬਾਕੀ ਬਹੁਤ ਵਧੀਆ ਰਿਹਾ।
ਜੀ
ਔਰ ਜਾਪਦਾ ਵਾ ਲੋਕਾਂ ਦੇ ਵਿੱਚ ਬਿਨਾਂ ਇਹਦੇ ਕਹਿਣ ਤੋਂ ਬਗੈਰ ਹੀ ਵੋਟਾਂ ਜਿਹੜੀਆਂ ਕਿ ਇਹਨਾਂ ਨੂੰ ਪੈਣ ਦੀ ਆਸ ਬਹੁਤ ਆ।
ਹਾਂਜੀ
ਔਰ ਉਹਦਾ ਕਾਰਨ ਇਹ ਆ ਵੀ ਇਹਦਾ ਓਵਰਆਲ ਬਿਹੇਵੀਅਰ ਬਹੁਤ ਵਧੀਆ ਤੇ ਇਹ ਇਸ ਵੇਲੇ ਵੀ ਮਿਨਿਸਟਰ ਆ, ਤੁਹਾਨੂੰ ਪਤਾ ਹੋਣਾ ਚਾਹੀਦਾ। ਇਹ ਮੰਤਰੀ ਆ, ਮੰਤਰੀ ਕਾਹਦੀ ਆ?
ਜੀ
ਇਹ ਪਾਰਲੀਮੈਂਟਰੀ ਸੈਕਟਰੀ ਆ ਇਸ ਵੇਲੇ, ਔਰ ਉਹ ਮੰਤਰੀ ਦੇ ਬਰਾਬਰ ਹੁੰਦੀ ਆ।
ਜੀ ਜੀ ਜੀ
ਲੇਕਿਨ ਇਹ ਆ ਵੀ ਅਸੀਂ ਆਸ ਕਰਨੇ ਵੀ ਜੇ ਟਰੂਡੋ ਦੀ ਜਾਂ ਸਰਕਾਰ ਆਵੇ ਇਹਦੀ ਆਪਣੇ ਲਿਬਰਲ ਦੀ, ਤੇ ਇਹ ਫੁੱਲ ਫਲੈਜ ਮੰਤਰੀ ਬਣੇ ਤੇ ਫਿਰ ਪੰਜਾਬ ਦਾ ਨਾਂ ਰੋਸ਼ਨ ਕਰੇ ਤੇ ਆਪਣੇ ਏਰੀਆ ਰੋਸ਼ਨ ਹੈ ਤੇ ਪੰਜਾਬੀਆਂ ਦਾ ਨਾਂ ਵੀ ਰੋਸ਼ਨ ਹੋ ਜੇ। ਠੀਕ ਹੈ ਜੀ, ਓਕੇ।
ਜੀ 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 ਮੈਡਮ ਰੂਬੀ ਸਹੋਤਾ ਦੀ ਸਫਲਤਾ ਦਾ ਪਿੱਛੇ ਕੀ ਕਾਰਨ ਹੈ?
ਸਫਲਤਾ ਦਾ ਪਿੱਛੇ ਸਿਰਫ ਦ੍ਰਿੜਤਾ, ਦ੍ਰਿੜਿਆ ਬੜੀ। ਇਹ ਕੰਮ ਜਿਹੜਾ ਕਰਨਾ ਤੇ ਇਹਨੇ ਆਖਣਾ ਵੀ ਤੁਸੀਂ ਇਹ ਹੁਣ ਮੈਨੂੰ ਕਹਿ ਤਾ ਤੇ ਇਹ ਕੰਮ ਹੋਊਗਾ, ਜੋ ਮਰਜ਼ੀ ਹੋ ਜੇ।
ਜੀ।
ਇਹ ਵੇਖੋ, ਮੈਂ ਉੱਥੇ ਮੁਸਲਮਾਨ ਵੀ ਜਾਂਦੇ ਵੇਖੇ ਨੇ, ਮੁਗਲ ਵੀ ਜਾਂਦੇ ਵੇਖੇ ਨੇ, ਪਠਾਨ ਵੀ ਜਾਂਦੇ ਵੇਖੇ ਨੇ ਅਫਗਾਨਿਸਤਾਨ ਦੇ, ਤੇ ਹੋਰ ਵੀ ਇਰਾਨੀਏ ਵੀ ਜਾਂਦੇ ਵੇਖੇ ਨੇ, ਪਠਾਨ ਉਹ ਵੀ ਪਠਾਨ ਹੀ ਨੇ, ਹੋਰ ਵੀ ਅਰਬ ਕੰਟਰੀ ਦੇ ਜਾਂ ਹੋਰ ਕੰਟਰੀਆਂ ਦੇ ਇੱਥੇ ਇਹਦੇ ਕੋਲ ਜਾਂਦੇ ਰਹੇ ਨੇ।
ਜੀ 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 ਜੀ
ਔਰ ਮੈਂ ਬਹਿ ਕੇ ਦੋ ਦੋ ਘੰਟੇ ਕਈ ਵਾਰੀ ਬਹਿ ਕੇ ਦੇਖਣਾ ਵੀ ਇਹਦੀ ਬਿਹੇਵੀਅਰ ਕਿਸ ਤਰ੍ਹਾਂ ਦਾ ਵਾ। ਇਹ ਕਿਸੇ ਨੂੰ ਨਾ ਹੀ ਨਹੀਂ ਕਰਦੀ, ਉਹ ਆਂਦੀ ਵੀ ਜੇ ਕੰਮ ਕੰਮ ਤੁਹਾਡਾ ਜਿਹੜਾ ਕਿ ਨਹੀਂ ਹੋਊ ਹੋਊਗਾ ਜੇ ਮੇਰੇ ਵੱਸ 'ਚ ਹੋਊਗਾ, ਤੇ ਵੱਸ 'ਚ ਹੀ ਹੁੰਦਾ ਵਾ ਜਿਹੜਾ ਕੰਮ ਕਰਨਾ, ਤੇ ਫਿਰ ਵੱਸ ਦੀ ਗੱਲ ਤੇ ਆਪਣੇ ਕੋਲ ਹੀ ਹੁੰਦੀ ਸਾਰੀ।
ਜੀ ਜੀ ਬਿਲਕੁਲ ਬਿਲਕੁਲ ਬਿਲ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹੋਰ?
ਬਾਕੀ ਟੈਰਿਫ ਬਾਰੇ ਲੋਕਾਂ ਦੇ, ਆਮ ਜਨਤਾ ਦੇ ਕੀ ਪ੍ਰਭਾਵ ਪਿਆ?
ਹਾਂਜੀ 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 ਇਹ ਟੈਰਿਫ ਦੀ ਜਿਹੜੀ ਆ, ਜਿਹੜੀ ਇਹਨੇ ਟਰੰਪ ਨੇ ਬਿਮਾਰੀ ਨਵੀਂ ਦੁਨੀਆ ਤੇ ਪਾਈ ਆ ਨਾ, ਇਹਦਾ ਬੜਾ ਅਸਰ ਹੋ ਰਿਹਾ।
ਹੂੰ ਜੀ
ਵੇਖੋ, ਇਹਦੇ ਵਿੱਚ ਜਿਹੜਾ ਵੀ ਲੋਕਾਂ ਨੂੰ ਟੈਰਿਫ ਨਾਲ ਨਜਿੱਠਣ ਦੀ ਕੋਈ ਜਾਂਚ ਦੱਸ ਗਿਆ ਜਾਂ ਉਹ ਗੱਲਬਾਤ ਕਰ ਗਿਆ ਵਧੀਆ, ਉਹਨੂੰ ਵੋਟਾਂ ਪੈ ਜਾਣੀਆਂ, ਕਿਉਂਕਿ ਟੈਰਿਫ ਜਿਹੜੀ ਆ ਤੰਗ ਕਰਨ ਡਈ ਆ ਕੈਨੇਡਾ ਨੂੰ ਵੀ ਤੇ ਔਰ ਹੋਰਲੇ ਬਾਲੀ ਬਾਕੀ ਮੁਲਕਾਂ ਨੂੰ।
ਜੀ
ਤੁਹਾਨੂੰ ਪਤਾ ਹੋਣਾ ਚਾਹੀਦਾ ਬਈ ਜਿਹੜਾ ਵਰਲਡ ਇੱਕ ਲੇਬਰ ਪ੍ਰੋਬਲਮ ਨਵੀਂ ਖੜੀ ਹੋਈ ਆ,
ਜੀ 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 ਬਿਲਕੁਲ ਜੀ।
ਉਹ ਕੀ ਪ੍ਰੋਬਲਮ ਹੈ? ਇਹਨਾਂ ਕੀ ਕੀਤਾ ਵਾ ਵੀ ਸਾਰੇ ਜਿਹੜੇ ਕੈਪੀਟਲਿਸਟ ਕੰਟਰੀ ਆ ਨਾ, ਉਹ ਪਹਿਲਾਂ ਤੇ ਕਰਕੇ ਸਮਝੌਤਾ ਉਹਦੇ ਨਾਲ ਆਪਣੇ ਚਾਈਨਾ ਨਾਲ ਚਾਈਨਾ ਨਾਲ ਸਮਝੌਤਾ ਕਰਕੇ ਤੇ ਚਾਈਨਾ ਬੜਾ ਚਲਾਕ ਆ, ਉਹਨੇ ਐਸਟੈਬਲਿਸ਼ ਕਰ ਲਿਆ ਆਪਣੇ ਆਪ ਨੂੰ, ਆਪਣੇ ਜਿਹੜੇ ਧਰਤੀ 'ਤੇ ਫੈਕਟਰੀਆਂ ਲਾਤੀਆਂ, ਜੋ ਇੰਡਸਟਰੀ ਜਿਹੜੀ ਫਿੱਟ ਕਰਤੀ।
ਜੀ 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 ਹਾਂਜੀ ਜੀ
ਲੇਬਰ ਉਹਨਾਂ ਆਖਿਆ ਮੈਂ ਅੱਧੀ ਤੁਹਾਡੇ ਕੋਲ ਲਊਂਗਾ, ਤੇ ਇੱਥੇ ਆਪਣੇ ਬੰਦੇ ਮਾਰਤੇ ਇਹਨਾਂ ਨੇ ਲੇਬਰ, ਤੇ ਉਹਦੇ ਚਾਈਨਾ ਦੇ ਜਿਹੜੇ ਅੱਗੇ ਲੈ ਆਂਦੇ।
ਜੀ ਹਾਂਜੀ ਜੀ
ਉਹਦਾ ਕਾਰਨ ਇਹ ਹੋਇਆ ਵਾ ਭਈ ਅਮਰੀਕਾ ਦੇ ਵਿੱਚ ਵੀ ਲੇਬਰ ਦੀ ਪ੍ਰੋਬਲਮ ਹੈ ਤੇ ਸਾਰੀ ਕੰਟਰੀ 'ਚ ਕੈਪੀਟਲਿਸਟ ਕੰਟਰੀ, ਜਿੰਨੀਆਂ ਕੈਪੀਟਲਿਸਟ ਕੰਟਰੀ ਹੈ ਨਾ, ਜਿੰਨੀਆਂ ਵੀ ਯੂਰਪਨ ਕੰਟਰੀ ਨੇ ਜਾਂ ਰਸ਼ੀਆ ਵਾ ਨਾ, ਆ ਆਪਣਾ ਰਸ਼ੀਆ ਨਹੀਂ, ਆ ਜਿਹੜਾ ਅਮਰੀਕਾ ਵਾ ਜਾਂ ਕੈਨੇਡਾ ਵਾ ਜਾਂ ਇੰਗਲੈਂਡ ਆ ਜਾਂ ਨਿਊਜ਼ੀਲੈਂਡ ਆ ਜਾਂ ਆਸਟ੍ਰੇਲੀਆ ਵਾ, ਇਹਨਾਂ ਦਾ ਦਿਮਾਗ ਖਰਾਬ ਹੋਇਆ ਉਹਦੇ ਉਹਦੇ ਆਖੇ ਲੱਗ ਕੇ ਦੂਰਾ ਚਾਈਨਾ ਦੇ।
ਜੀ ਅਮਰੀਕਾ ਜੀ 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 ਜੀ
ਚਾਈਨਾ ਕੋਈ ਦੀ ਨੀਤ ਚੰਗੀ ਨਹੀਂ ਸੀ ਪਹਿਲਾਂ ਵੀ, ਹੁਣ ਵੀ ਚੰਗੀ ਨਹੀਂ।
ਜੀ
ਹੁਣ ਫਿਰ ਇਹਦੇ ਨਾਲ ਅੱਡਾ ਲੈ ਲਿਆ ਵਾ ਅਮਰੀਕਾ ਵਾਲਿਆਂ ਨਾਲ।
ਜੀ
ਉਹਨੇ ਉਹਨੇ ਫੈਕਟਰੀਆਂ ਤੋਂ ਉੱਠਣ ਨਹੀਂ ਦੇਣੀਆਂ, ਆਪਣੀ ਧਰਤੀ 'ਚ ਲੱਗੀਆਂ ਉਹਦੀ, ਤੇ ਜਦੋਂ ਉੱਠਣ ਨਹੀਂ ਦੇਣੀਆਂ ਤੇ ਇਹਨਾਂ ਦਾ ਨੁਕਸਾਨ ਨਾ ਹੋ ਗਿਆ, ਉਹ ਉਹ ਤੇ ਹੋਲਡ ਕਰ ਦੂ ਸਾਰਿਆਂ ਤੇ।
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ
ਇਹਨਾਂ ਨੂੰ ਪ੍ਰੋਡਕਸ਼ਨ ਦੇਣ ਦੀ ਥਾਂ, ਪ੍ਰੋਡਕਟ ਦੇਣ ਦੀ ਥਾਂ, ਉਹ ਪ੍ਰੋਡਕਟ ਦਊਗਾ ਹੀ ਨਹੀਂ, ਆਕੜ ਗਿਆ ਗਾੜੀ ਇਹਦੇ ਅਮਰੀਕਾ ਦੇ।
ਬਿਲਕੁਲ ਬਿਲਕੁਲ ਜੀ ਜੀ
ਤੇ ਜਦੋਂ ਪ੍ਰੋਡਕਟ ਹੀ ਨਹੀਂ ਦਊਗਾ ਤੇ ਪ੍ਰੋਡਕਟ ਆਪ ਵੇਚੂਗਾ।
ਜੀ
ਤੇ ਉਹ ਹੁਣ ਇਸ ਵੇਲੇ ਉਹਨੇ ਰਸ਼ੀਆ ਨਾਲ ਵੀ ਸਮਝੌਤਾ ਕਰ ਲਿਆ, ਵੇਖੋ ਕਿੱਡਾ ਚਲਾ ਗਿਆ, ਤੇ ਨਾਲ ਕੋਰੀਆ ਨੇ ਵੀ ਕਰ ਲਿਆ, ਨਾਲ ਉਹਨੇ ਆਫਰ ਦੇ ਦਿੱਤਾ ਇੰਡੀਆ ਨੂੰ ਵੀ, ਤੁਸੀਂ ਵੀ ਆ ਜਾਓ ਵੀ ਸਿੱਧੇ ਹੋ ਕੇ, ਮੈਂ ਤੁਹਾਡੇ ਨਾਲ ਆ।
ਜੀ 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 ਜੀ
ਤੇ ਵੈਰੀ ਬਣ ਡਿਆ ਵਾ ਹੁਣ ਇਸ ਵੇਲੇ, ਕਿੱਡਾ ਵੱਡਾ ਦੋਸਤ ਇੰਡੀਆ ਦਾ ਦੇਖੋ।
ਹੂੰ ਜੀ
ਔਰ ਇਹਦਾ ਇਫੈਕਟ ਜਿਹੜਾ ਕਿ ਨਹੀਂ ਗਾ ਇਸ ਇਲੈਕਸ਼ਨ 'ਤੇ ਪੈਣਾ ਵਾ।
ਜੀ
ਇਹ ਟੈਰਿਫ ਜਿਹੜੀ ਆ ਨਾ, ਟੈਰਿਫ ਕਿੰਨੇ ਪਰਸੈਂਟ, ਦੇਖੋ ਹਰ ਬੰਦਾ ਔਖਾ ਵਾ।
ਹੂੰ ਜੀ
ਮੈਨੂੰ ਦਸ ਕੁ ਜਾਣੇ ਮਿਲੇ ਨੇ ਜਿਹੜੇ ਟਰਾਂਸਪੋਰਟ ਚਲਾਉਂਦੇ ਨੇ ਪੰਜਾਬੀ, ਹੋਰ ਵੀ ਜਿਹੜੇ ਬਿਜ਼ਨਸ ਕਰਨ ਡਏ ਨੇ ਜਾਂ ਜਿਸ ਤਰ੍ਹਾਂ ਮਾੜਾ ਮੋਟਾ ਬਿਜ਼ਨਸ ਜਿੰਨਾ ਵੀ ਕਰਨ ਡਏ ਨੇ, ਤਗੜਾ ਵੀ ਕਰਨ ਡਏ, ਮਾੜਾ ਵੀ ਕਰਨ ਡਏ ਨੇ।
ਜੀ ਜੀ
ਜਿਹੜੀ ਇੰਡਸਟਰੀ ਮਾੜੀ ਮੋਟੀ ਚੱਲਣ ਡਈ ਇੱਥੇ, ਮਾੜੀ ਮੋਟੀ ਆ, ਇੱਥੇ ਕੋਈ ਗੱਲ ਖਾਸ ਨਹੀਂ ਹੈਗੀ, ਕਿਉਂਕਿ ਇੰਡਸਟਰੀ ਚੁੱਕ ਕੇ ਇਹਨਾਂ ਨੇ ਉੱਥੇ ਲੈ ਕੇ ਲੈ ਗਏ ਆ।
ਜੀ ਜੀ ਬਿਲਕੁਲ
ਇਹ ਮੈਂ ਨਵੀਂ ਬੁੱਕ ਲਿਖ ਰਿਹਾ, ਮਾਡਰਨ ਏਜ ਐਂਡ ਸੋਸ਼ਲਿਜ਼ਮ।
ਹੂੰ ਜੀ
ਉਹਦੇ ਤੇ ਮੈਂ ਲਿਖਾਂਗਾ ਵੀ ਇਹ ਜਿਹੜਾ ਚਾਈਨਾ ਨੇ ਚਲਾਕੀ ਖੇਡੀ ਆ ਨਾ ਤੇ ਵਰਲਡ ਦੇ ਵਿੱਚ ਲੇਬਰ ਜਿਹੜੀ ਪ੍ਰੋਬਲਮ ਕ੍ਰੀਏਟ ਕਰਤੀ ਹੈ, ਇਹਨਾਂ ਦਾ ਦਿਮਾਗ ਖਰਾਬ ਹੀ, ਉਹਦੇ ਆਖੇ ਨਹੀਂ ਲੱਗਣਾ ਚਾਹੀਦਾ ਇਹਨਾਂ ਨੂੰ।
ਠੀਕ ਹੈ ਜੀ, ਕਿਆ ਬਾਤ ਹੈ। ਜੀ। ਜੀ।
ਉੱਥੇ ਉੱਥੇ ਫੈਕਟਰੀਆਂ ਨਹੀਂ ਲਾਉਣੀਆਂ ਚਾਹੀਦੀਆਂ। ਉੱਥੇ ਜਾ ਕੇ ਵੇਖੋ, ਆਪਣੇ ਮੁਲਕ ਦੇ ਲੇਬਰ ਨੂੰ ਤਬਾਹ ਕਰ ਦਿੱਤਾ ਇਹਨਾਂ ਇਹਨਾਂ ਕੈਪੀਟਲਿਸਟਾਂ ਨੇ, ਅਮਰੀਕਾ ਤੇ ਕੈਨੇਡਾ ਤੇ ਹੋਰ ਇੰਗਲੈਂਡ ਵਾਲਿਆਂ ਤੇ ਉਹਨੂੰ ਆਰਡਰ ਦੇ ਤੇ ਉਹਨੂੰ ਕਰੋੜਾਂ ਅਰਬਾਂ ਡਾਲਰ ਲਾ ਕੇ, ਖਰਬਾਂ ਡਾਲਰ ਲਾ ਕੇ ਉੱਥੇ ਜਿਹੜੀ ਇੰਡਸਟਰੀ ਐਸਟੈਬਲਿਸ਼ ਕਰਤੀ, ਜਿਹਦੇ ਨਾਲ ਉਸ ਇੰਡਸਟਰੀ ਉੱਥੇ ਐਸਟੈਬਲਿਸ਼ ਕਰ ਦਿੱਤੀ।
ਜੀ। ਹਾਂ, ਜੀ ਜੀ। ਜੀ ਜੀ। ਜੀ। ਜੀ।
ਹੁਣ ਚੁੱਕਣ ਕਿਹੜਾ ਦਊਗਾ? ਉਹ ਬੰਦਾ ਬੜਾ, ਉਹ ਜਿਹੜਾ ਚਾਈਨਾ ਦਾ ਨਾ ਜਿਹੜਾ ਸਿਸਟਮ ਆ, ਉਹ ਉੱਥੋਂ ਇੰਡਸਟਰੀ ਚੁੱਕਣ ਨਹੀਂ ਦੇਵੇਗਾ।
ਜੀ ਜੀ। ਜੀ।
ਉਹ ਤੇ ਕਰ ਗਿਆ ਕਾਬੂ, ਕਬਜ਼ਾ ਕਰ ਗਿਆ।
ਬਿਲਕੁਲ। ਬਿਲਕੁਲ ਜੀ।
ਉਹ ਇਹਨਾਂ ਨੇ ਜਾਣਬੁੱਝ ਕੇ ਕਬਜ਼ਾ ਦਵਾਇਆ ਵਾ ਕੈਪੀਟਲਿਸਟਾਂ ਨੇ, ਸਿਰਫ ਲੇਬਰ ਕਰਕੇ, ਤੇ ਆਪਣੇ ਲੇਬਰਾਂ ਨੂੰ ਬੇੜਾ ਗਰਕ ਕਰ ਦਿੱਤਾ।
ਜੀ ਜੀ।
ਆਪਣੇ ਜਿਹੜੇ ਨੇ ਮਜ਼ਦੂਰ ਸਾਰੇ, ਉਹ ਵਿਚਾਰੇ ਐਵੇਂ ਵੇਂਹਦੇ ਨੇ, ਨਾ ਉਹਨਾਂ ਨੂੰ ਉਜਰਤ ਮਿਲਣ ਸਵਾਦੀ, ਨਾ ਕਿਸ ਤਰ੍ਹਾਂ ਤੇ ਧੱਕੇ ਖਾਣ ਡੇ।
ਜੀ ਜੀ। ਹਾਂ ਜੀ ਜੀ।
ਸਾਰੇ ਮੁਲਕ ਕੈਪੀਟਲਿਸਟ ਮੁਲਕ ਨੇ ਜਿਹੜੇ, ਉਹਨਾਂ ਦਾ ਭੱਠਾ ਪੈ ਗਿਆ।
ਬਿਲਕੁਲ ਬਿਲਕੁਲ।
ਔਰ ਹੁਣ ਜਿਹੜੀ ਮੈਂ ਰਿਪੀਟ ਕਰਨ ਲੱਗਾ ਬਈ ਚਾਈਨਾ ਜਿਹੜਾ ਨਾ, ਇਹ ਟੈਰਿਫ ਤੇ ਔਖਾ ਹੋਇਆ ਉਹਦੇ ਨਾਲ।
ਜੀ। ਹੂੰ ਹੂੰ। ਜੀ।
ਟੈਰਿਫ ਦਾ ਜਾ ਕਰਨਾ ਜੋ ਕਰ ਲਾ, ਮੈਂ ਤੈਨੂੰ ਦੇਣਾ ਹੀ ਕੱਖ ਨਹੀਂ। ਉਹ ਆਂਦਾ ਮੈਂ ਦੇਣੀ ਕੱਖ ਨਹੀਂ, ਤੇਰੀ ਪ੍ਰੋਡਕਸ਼ਨ ਜਿਹੜੀ ਇੱਥੇ ਇੱਥੇ ਜਿਹੜਾ ਤੂੰ ਪ੍ਰੋਡਕਟ ਲਿਆ ਕੇ ਵੇਚਣਾ ਨਾ, ਮੈਂ ਵੇਚਣ ਹੀ ਨਹੀਂ ਦੇਣਾ, ਤੂੰ ਕਰ ਲੇਗਾ।
ਠੀਕ। ਹੂੰ, ਬਿਲਕੁਲ।
ਇਹ ਗੱਲ ਕਹੀ ਆ ਉਹਨੇ। ਤੇ ਉਹਨੇ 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 ਜਾਪਦਾ ਆਪ ਹੀ ਸਮਝੌਤਾ ਕਰਕੇ ਇੰਡੀਆ ਦਾ ਵੀ ਕਰ ਲਿਆ, ਬੜੀ ਤਗੜੀ ਮੰਡੀ ਹੈ ਇੱਥੇ, ਲੇਬਰ ਬਹੁਤ ਆ, ਲੇਬਰ ਉਹ ਵੀ ਸੱਦ ਲੂਗਾ, ਉਹ ਆਪਣੇ ਮਿਲ ਜੂਗਾ।
ਬਿਲਕੁਲ। ਜੀ। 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 ਬਿਲਕੁਲ।
ਰਸ਼ੀਆ ਨਾਲ, ਰਸ਼ੀਆ ਅੱਗੇ ਨਹੀਂ ਸਮਝੌਤਾ ਕਰਦਾ ਕਿਸੇ ਨਾਲ, ਤੇ ਨਾ ਕੋਰੀਆ ਨੇ ਕੀਤਾ।
ਬਿਲਕੁਲ। ਜੀ।
ਔਰ ਇਹ ਤਿੰਨ ਮੁਲਕ ਨੇ ਜਿਹੜੇ ਇਹਦੇ ਨਾਲ ਅਮੈਰਿ ਆਪਣਾ ਜਿਹੜੇ ਚਾਈਨਾ ਨਾਲ ਜੇ ਰਲ ਜਾਣ ਤੇ ਇਹ ਇਹਨਾਂ ਦੀ ਕੈਪੀਟਲਿਸਟਾਂ ਦੀ ਅਈਤੀ ਫੇਰ ਦੇਣੀ ਉਹਨਾਂ ਨੇ।
ਹੂੰ। ਜੀ।
ਔਰ ਇਹ ਆ ਵੀ ਮਾਡਰਨ ਏਜ ਤੇ ਸੋਸ਼ਲਿਜ਼ਮ ਕੁਝ ਦਾ ਰਵੱਈਆ ਬਦਲ ਰਿਹਾ ਹੈ।
ਜੀ ਜੀ।
ਇਸ ਕੰਮ ਨਾਲ ਲੋਕਾਂ ਦਾ ਬਹੁਤ ਨੁਕਸਾਨ ਕਰਤਾ ਕੈਪੀਟਲਿਸਟਾਂ ਨੇ, ਇਹਨਾਂ ਨੇ, ਟਰੰਪ ਨੇ ਤੇ ਦੂਸਰੇ ਨੇ, ਆ ਜਿਹੜੇ ਸਾਡੇ ਇੱਥੋਂ ਸਾਰੇ ਇਹਦੇ ਨਾਲ ਹੀ ਆ, ਯੂਰਪ ਕੰਟਰੀ ਜਿਹੜੀ ਹੈ।
ਜੀ। ਬਿਲਕੁਲ ਬਿਲਕੁਲ। ਕਿਤੇ ਨਾ ਕਿਤੇ ਜੀ, ਕਿਤੇ ਨਾ ਕਿਤੇ ਸਟੋਕ ਮਾਰਕੀਟ 'ਤੇ ਵੀ ਬਹੁਤ ਮਾੜਾ ਅਸਰ ਪਿਆ ਹੈ।
ਮੈਂ ਨਾ ਜੋ ਮਰਜ਼ੀ ਹੋਵੇ, ਜਦੋਂ ਵੇਖੋ ਜਦੋਂ ਸਰਮਾਇਆ ਇੱਕ ਬੰਦੇ ਕੋਲ ਇਕੱਠਾ ਹੋ ਜਾਣਾ, ਜਦੋਂ ਇਹ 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 ਤੜੇ ਹੀ ਵੀ ਖਰਾ ਸਾਡਾ, ਉਹ ਬੜਾ ਚਲਾਕ ਬੰਦਾ ਵਾ ਉਹ, ਤੇ ਤੁਹਾਨੂੰ ਪਤਾ ਸਾਡਾ ਇੰਡੀਆ ਦਾ ਕੁਝ ਹਿੱਸਾ ਉਹਨੇ ਕਬਜ਼ੇ 'ਚ ਕੀਤਾ, ਦੇ ਨਹੀਂ ਰਿਹਾ।
ਹੂੰ ਹੂੰ। ਜੀ। ਜੀ।
ਕਈ ਵਾਰੀ ਕੋਸ਼ਿਸ਼ ਕੀਤੀ ਉਹਨਾਂ ਵੀ ਦੇ ਦੇ, ਨਹੀਂ ਦਿੰਦਾ। ਉਹਨਾਂ ਦਾ ਨਹੀਂ ਦੇਣਾ, ਜਦ ਦੌੜ ਜੋ ਉੱਥੋਂ। ਇਹਦਾ ਮਤਲਬ ਇਹ ਵਾ ਆਕੜ ਜਾਂਦਾ ਅਗਾੜੀ, ਉਹਦੇ ਕੋਲ ਪਾਵਰ ਹੈਗੀ ਆ, ਉਹਦੇ ਕੋਲ ਸਪੇਸ ਹੈਗੀ, ਉਹਦੇ ਕੋਲ ਦੁਨੀਆ ਹੈਗੀ, ਉਹਦੇ ਕੋਲ ਫੌਜ ਹੈਗੀ ਆ, ਉਹਦੇ ਕੋਲ ਦੁਨੀਆ ਦੇ ਸਭ ਤੋਂ ਫਸਟ ਕਲਾਸ ਫੌਜ ਆ ਉਹਦੇ ਕੋਲ, ਚਾਈਨਾ ਕੋਲ।
ਹੂੰ। ਬਿਲਕੁਲ। ਬਿਲਕੁਲ। ਹੂੰ। ਬਿਲਕੁਲ ਜੀ।
ਤੇ ਚਾਈਨਾ ਕੋਲ ਇਹ ਵੇਲੇ ਇਹ ਇਹਨਾਂ ਜਾਣ ਬੁੱਝ ਕੇ ਸਭ ਕੁਝ ਫੜਾ ਲਿਆ ਆਪਣੇ ਹੱਥ 'ਚ, ਉਹਨੂੰ ਉਹਦੇ ਹੱਥ 'ਚ ਕਰਤਾ ਸਾਰਾ ਕੁਝ, ਫੈਕਟਰੀ ਸਾਰੀ ਉੱਥੇ ਲਾਤੀ ਜਾ ਕੇ।
ਬਿਲਕੁਲ ਜੀ। ਜੀ। ਜੀ ਜੀ।
ਦੱਸੋ ਐ ਕੁੜੀਏ, ਤੁਹਾਨੂੰ ਪਤਾ ਨਹੀਂ ਵੀ ਉਹ ਕਬਜ਼ਾ ਕਰਕੇ ਬਹਿ ਤੁਸੀਂ ਕਰੋਗੇ।
ਜੀ। ਹਾਂ, ਬਿਲਕੁਲ।
ਇਹਦਾ ਅਸਰ ਹੋਣਾ ਯੂਕਰੇਨ ਦੀ ਲੜਾਈ ਤੇ, ਯੂਕਰੇਨ ਵੀ ਜ਼ੀਰੋ ਹੋ ਗਿਆ।
ਬਿਲਕੁਲ ਬਿਲਕੁਲ ਬਿਲਕੁਲ।
ਯੂਕਰੇਨ ਔਰ ਰਸ਼ੀਆ ਦੇ ਨਾਲ ਉਹਦਾ ਸਮਝੌਤਾ ਹੋ ਗਿਆ ਤੇ ਰਸ਼ੀਆ ਹੁਣ ਹੋਰ ਹੋਰ ਉਹਨੂੰ ਉਹਨੂੰ ਥੱਲੇ ਲਾ ਕੇ ਤੇ ਕਬਜ਼ਾ ਕਰੂ ਉੱਤੇ। ਇਸ ਕਰਕੇ ਕੋਰੀਆ ਵੀ ਆਪਣਾ ਮਸਲਾ ਹੱਲ ਕਰੂ ਤੇ ਯੂਰ ਜਿਹੜੀ ਅਰਬੀਅਨ ਜਿਹੜੀ ਲੜਾਈ ਹੋ ਰਹੀ ਆ, ਉਹਦਾ ਵੀ ਉਹਦਾ ਵੀ ਇਹਨਾਂ ਨੇ ਹੁਣ ਕੰਟਰੋਲ ਕਰ ਲੈਣਾ।
ਜੀ ਜੀ। ਜੀ ਜੀ।
ਹੁਣ ਜਾਪਦਾ ਵਾ ਵੀ ਕੈਪੀਟਲਿਸਟਾਂ ਦੀ ਥਾਂ ਤੇ ਸਾਰਾ ਜਿਹੜਾ ਕਹਿੰਦੀ ਕਮਿਊਨਿਸਟਾਂ ਦੀ ਸਰ ਦੀ ਪਾਵਰ ਆ ਜਾਣੀ ਆ ਵਰਲਡ 'ਤੇ, ਇਹਨਾਂ ਕੋਲ ਹੀ ਸਰਮਾਇਆ ਹੋਊਗਾ ਅਤੇ ਇਹ ਸਭ ਕੁਝ ਕਰਨਗੇ, ਇਹ ਕੀ ਕਰ ਲੈਣਗੇ।
ਜੀ ਜੀ
ਇਹਨੇ ਸੋਚਿਆ ਹੀ ਨਹੀਂ ਵੀ ਤੁਸੀਂ ਆਪਣੇ ਇਹੋ ਜਿਹੇ ਬੰਦੇ ਨੂੰ ਜਿਹੜਾ ਕਮਿਊਨਿਸਟ ਕੰਟਰੀ ਆ, ਜਿਹੜਾ ਮਤਲਬ ਬੰਦਾ ਹੀ ਇਹੋ ਜਿਹਾ ਵਾ ਕਿ ਇਹਦੇ ਆਖੇ ਨਹੀਂ ਲੱਗਦਾ, ਤੁਸੀਂ ਉਹਨੂੰ ਆਪਣੀਆਂ ਬਾਹਾਂ ਫੜਾਤੀਆਂ ਨੇ।
ਜੀ ਜੀ
ਜੇ ਬਾਂਹ ਫੜਾਤੀਆਂ ਤਾਂ ਬਾਹਾਂ ਛੱਡੂਗਾ ਥੋੜ੍ਹਾ। ਇਸ ਕਰਕੇ ਇਹ ਜਾਪਦਾ ਵੀ ਕੋਈ ਅਲੱਗ ਅਲੱਗ ਇਹਦਾ ਅਸਰ ਜਿਹੜਾ ਵਾ ਕੈਨੇਡਾ ਦੀ ਇਲੈਕਸ਼ਨ 'ਤੇ ਵੀ ਹੋਣਾ ਵਾ।
ਜੀ। ਅੱਛਾ ਜੀ।
ਔਰ ਕੈਨੇਡਾ ਦੀ ਇਲੈਕਸ਼ਨ 'ਤੇ ਇਹ ਹੋਣਾ ਵਾ, ਹੋ ਸਕਦਾ ਵਾ ਬਈ ਅੰਡਰ ਖਾਤੇ ਚਾਈਨਾ ਦੇ ਬੜਾ ਹੋਲਡ ਆ ਇੱਥੇ ਕੈਨੇਡਾ 'ਚ, ਚਾਈਨਾ ਦੇ ਬੰਦੇ ਬਹੁਤ ਨੇ।
ਅੱਛਾ ਜੀ। ਹੂੰ
ਚਾਈਨਾ ਜਿਹੜਾ ਵਾ ਨਾ, ਜੇ ਟਰੂਡੋ ਉਸੇ ਤਰ੍ਹਾਂ ਚੱਲਦਾ ਰਿਹਾ ਉਹਦੇ ਨਾਲ ਕੰਬਾਈਨ ਕਰ, ਟਰੂਡੋ ਦੀ ਜਿਹੜੀ ਪਾਰਟੀ ਆ, ਜਿਹੜਾ ਹੁਣ ਹੁਣ ਜਿਹੜਾ ਪ੍ਰਾਈਮ ਮਿਨਿਸਟਰ ਆ ਉਹ ਵੀ ਚੱਲਦਾ ਰਿਹਾ, ਤਾਂ ਇਹ ਹੋ ਸਕਦਾ ਵਾ ਭਈ ਇਹ ਕੰਨੋਂ ਘੇੜੇ ਹੋ ਜੇ ਅਤੇ ਮਹਾਂ ਸਰਕਾਰ ਜਿਹਦੀ ਬਣਨੀ ਆ, ਇਹ ਸਰਕਾਰ ਲੰਗੜੀ ਵੀ ਬਣ ਸਕਦੀ ਅੱਗੇ ਵਾਂਗੂ, ਉਹ ਪੋਸੀਬਿਲਿਟੀ ਆ ਵੀ ਭਾਵੇਂ ਸੀ ਪੀ ਦੀ ਬਣੇ ਅਤੇ ਭਾਵੇਂ ਇਹਨਾਂ ਦੀ ਬਣੇ, ਅੱਗੇ ਵਾਂਗੂ ਲੰਗੜੀ।
ਜੀ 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 ਜੀ
ਲੇਕਿਨ ਜਗਮੀਤ ਜਗਮੀਤ ਸਿੰਘ ਜਥੇਦਾਰ ਦੀ ਨਹੀਂ ਸਰਕਾਰ ਆਉਣ ਦੀ ਕੋਈ ਸੰਭਾਵਨਾ ਨਹੀਂ। ਉਹਦਾ ਕਾਰਨ ਇਹ ਆ ਵੀ ਇਹਨੇ ਟਰੂਡੋ ਨੂੰ ਕੋਈ ਸਪੋਰਟ ਕੀਤੀ ਆ, ਲੋਕੀ ਆਉਂਦੇ ਵੀ ਇਹ ਇੰਡੀਪੈਂਡੈਂਟ ਰਹਿੰਦਾ ਅਤੇ ਕੋਈ ਥੋੜ੍ਹਾ ਲੈ ਵੀ ਤਾਂ ਐਤਕੀ ਉਨੀਆਂ ਵੀ ਸੀਟਾਂ ਨਹੀਂ ਮਿਲਣੀਆਂ ਜਿੰਨੀਆਂ ਅੱਗੇ ਮਿਲੀਆਂ ਪੰਜੀ ਉਹਨੂੰ।
ਜੀ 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 ਜੀ
ਸੰਭਾਵਨਾ ਇਹ ਆ, ਇਹ ਐਂਡ ਆ ਇਸ ਇਲੈਕਸ਼ਨ ਦਾ। ਪਰ ਜਿਹੜੀ ਰੂਬੀ ਸਹੋਤਾ ਨਾ, ਇਹ ਜਾਪਦਾ ਵੀ ਕ- ਆਪਣੀ ਕੰਟਰੀ ਕੈਨੇਡਾ ਵਿੱਚੋਂ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਇਹ ਜਿੱਤੇਗੀ, ਇਹ ਮੈਨੂੰ ਆਸ ਆ।
ਹਾਂਜੀ ਜੀ ਜੀ ਹੂੰ ਬਿਲਕੁਲ
ਇਹ ਮੈਂ ਸਮਝਣਾ ਵੀ ਆਪਾਂ ਸਰਵੇ ਕੀਤਾ ਵਾ, ਅਤੇ ਇੱਕ ਸਰਵੇ ਮੈਂ ਅਖਬਾਰ ਦਾ ਵੀ ਕੱਲ੍ਹ ਪੜ੍ਹਿਆ, ਜਿਹੜਾ ਅਮਰ ਸਿੰਘ ਨੇ ਚੀਫ ਐਡੀਟਰ ਜਿਹੜਾ ਵਾ ਹਮਦਰਦ ਦਾ, ਉਹਨੇ ਕੀਤਾ ਵਾ।
ਬਿਲਕੁਲ ਜੀ। ਠੀਕ ਹੈ ਜੀ।
ਉਹਨੇ ਇਹ ਕੀਤਾ ਵਾ ਭਈ ਅਠੱਤੀ ਪਰਸੈਂਟ ਸੀ ਪੀ ਅਤੇ ਤਰਤਾਲੀ ਪਰਸੈਂਟ ਜਿਹੜੀ ਆ ਉਹ ਲਿਬਰਲ ਪਾਰਟੀ ਆ ਰਹੀ ਆ ਇਹ ਕੰਟਰੀ ਦੇ ਵਿੱਚ, ਕੈਨੇਡਾ 'ਚ।
ਹੂੰ ਜੀ
ਬਾਕੀ ਹਾਲੀ ਸਰਵੇ ਮੇਰੇ ਕੋਲ ਆਏ ਨਹੀਂ ਗੇ, ਫਿਰ ਵੇਖਾਂਗੇ, ਇਹਦੇ ਬਾਰੇ ਕੋਈ ਕਹਿ ਨਹੀਂ ਸਕਦੇ ਆਪਾਂ।
ਜੀ
ਲੇਕਿਨ ਇਹ ਆ ਵੀ ਹੈਂਡ ਟੂ ਮਾਊਥ ਆ ਕੰਮ ਸਾਰਾ ਹੀ, ਨੈਕ ਟੂ ਨੈਕ ਚੱਲਣ ਡਿਆ ਕੰਮ।
ਜੀ ਜੀ ਜੀ
ਹੋ ਸਕਦਾ ਵਾ ਹਾਲੀ ਅਠਾਈ ਨੂੰ ਇਲੈਕਸ਼ਨ ਆ ਲਾਸਟ ਅਤੇ ਪ੍ਰੀ ਪੋਲ ਹੋ ਰਹੀ ਆ, ਲੇਕਿਨ ਉਦੋਂ ਤੱਕ ਸਿਚੁਏਸ਼ਨ ਚੇਂਜ ਵੀ ਹੋ ਸਕਦੀ ਆ।
ਜੀ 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 ਜੀ
ਲੇਕਿਨ ਜਿਹੜਾ ਰੂਬੀ ਸਹੋਤਾ ਦਾ ਹਲਕਾ ਨਾ, ਉਹ 'ਤੇ ਕੋਈ ਚੇਂਜ ਹੋਣ ਦੀ ਸੰਭਾਵਨਾ ਕੋਈ ਨਹੀਂ ਹੈਗੀ।
ਕਿਆ
ਇਹ ਸਭ ਤੋਂ ਵੱਡੀ ਗੱਲ ਆ ਔਰ ਇਹ ਪ੍ਰੋਫੈਸੀ ਕਹਿ ਲਓ, ਭਵਿੱਖਬਾਣੀ ਕਹਿ ਲਓ ਜਾਂ ਕਿਸ ਤਰ੍ਹਾਂ ਕਹਿ ਲਓ, ਉੱਥੇ ਨਹੀਂ ਹੋ ਸਕਦੀ, ਕਿਉਂਕਿ ਉਹ ਉਹ ਉਹਦੀ ਕਰਨੀ ਕਥਨੀ ਦੇ ਵਿੱਚ ਫਰਕ ਹੀ ਕੋਈ ਨਹੀਂ ਗਾ।
ਜੀ
ਜੇ ਬੰਦਾ ਕਰਨੀ ਕਥਨੀ ਦਾ ਧਨੀ ਹੋਏ ਨਾ, ਉਹਨੂੰ ਸਾਰੀ ਦੁਨੀਆ ਪਸੰਦ ਕਰਦੀ ਹੈ।
ਜੀ ਜੀ ਜੀ
ਇਸ ਕਰਕੇ ਰੂਬੀ ਸਹੋਤਾ ਨੂੰ ਸਾਰੀ ਦੁਨੀਆ ਪਸੰਦ ਕਰਦੀ ਹੈ, ਪਸੰਦ ਨਾਲ ਹੀ ਵੋਟਾਂ ਪੈਂਦੀਆਂ ਨੇ।
ਵਾਹ ਜੀ
ਇਹ okay, thank you very much,
ਵਾਹ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ, ਇਹ ਸਨ ਸਾਡੇ ਨਾਲ ਪ੍ਰਿੰਸੀਪਲ ਡਾਕਟਰ ਗੁਰਦੀਪ ਸਿੰਘ ਜੀ, ਤੇ ਅੱਜ ਇਹਨਾਂ ਨੇ ਬੜਾ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੀਓ ਦੇ ਵਿੱਚ ਆਏ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you ਜੀ, ਤੁਹਾਡਾ ਧੰਨਵਾਦ ਜਿਹੜਾ ਤੁਸੀਂ ਟਾਈਮ ਦਿੱਤਾ ਮੈਨੂੰ, ਸਮਾਂ ਦਿੱਤਾ ਅਤੇ ਵਧੀਆ।
ਤੇ ਹਾਂਜੀ ਹਾਂਜੀ ਧੰਨ ਜੀ ਜੀ
ਮੈਂ ਕਾਫੀ ਸਮੇਂ ਤੋਂ ਇਹੀ ਸੋਚਦਾ।
ਜੀ।
ਮੈਂ ਹੁਣੇ ਆਇਆ, ਦਸ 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 ਅਪ੍ਰੈਲ ਨੂੰ ਆਇਆ ਵਾਂ ਉੱਥੋਂ, ਅਤੇ ਮੈਂ ਚੇਚਾ ਹੀ ਇਹਦੇ ਇਹਦੀ ਇਲੈਕਸ਼ਨ 'ਤੇ ਆਇਆ।
ਜੀ।
ਇਹਨੇ ਮੈਨੂੰ ਸੱਦਿਆ, ਇਹਨੇ ਟੈਲੀਫੋਨ ਮੈਨੂੰ ਕੀਤਾ ਵੀ ਜ਼ਰੂਰ ਅੰਕਲ ਜੀ ਤੁਸੀਂ ਜ਼ਰੂਰ ਆਉਣਾ, ਅਤੇ ਮੈਂ ਕਿਹਾ ਜ਼ਰੂਰ ਆਊਂ, ਭਾਵੇਂ ਮੇਰਾ ਜਿੰਨਾ ਮਰਜ਼ੀ ਖਰਚ ਹੋ ਜਾਏ, ਕੋਈ does not matter.
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ।
Okay ਜੀ, Okay, thank you,
ਇਹ ਸਨ ਗੁਰਦੀਪ ਸਿੰਘ ਜੀ ਤੇ ਇਹ ਸਟੂਡੀਓ ਵਿੱਚ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਗੁਰਮੀਤ ਸਿੰਘ, ਮੈਨੂੰ ਦਿਓ ਆਗਿਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।